ਬਿਲਕੁਲ ਪ੍ਰਸ਼ਾਸਨ ਧੱਕਾ ਕਰਨ ਡਿਆ ਜੀ, ਨਹੀਂ ਪੈਸਾ ਦਿੱਤਾ ਕਿਸਾਨਾਂ ਨੂੰ। ਉਹਦੇ ਵਾਸਤੇ ਕਿਸਾਨ ਇਕੱਠੇ ਹੋਏ ਵੀ ਸਾਡੇ ਖਾਤੇ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ, ਪਰ ਕੋਈ ਪੈਸਾ ਨਹੀਂ ਪਿਆ ਉਹਨਾਂ ਦੇ ਖਾਤੇ 'ਚ।
ਹੁਣ ਇਹ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਿਫਤਾਰ ਕਰਕੇ?
ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ, ਡਾਂਗ ਵੜਨ ਰਹੀ ਆ ਤੇ ਪਿੱਛੇ ਬਾਕੀ ਗੱਡੀ 'ਚ ਲੱਦ ਲਏ ਆ ਬੰਦੇ ਕੁਝ, ਇਸ ਗੱਡੀ 'ਚ ਸਾਨੂੰ ਕਹਿੰਦੇ ਵੀ ਇਸ ਗੱਡੀ 'ਚ ਬਹਿ ਜਾਓ। ਕੋਈ ਪਤਾ ਨਹੀਂ ਵੀ ਕਿੱਥੇ ਖੜਨਾ ਕਿੱਥੇ ਨਹੀਂ।
ਕਿਹੜੀ ਜਥੇਬੰਦੀ ਆ ਤੁਹਾਡੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਆ ਜੀ।
ਬੰਨੇ ਬਾਰਡਰ ਰੇਂਜ ਆਈਜੀ ਦੇ ਨਾਲ 7 ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ 45 ਦਿਨ ਦੇ ਵਿੱਚ ਫੈਸਲਾ ਹੋਊਗਾ, ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ। ਅੱਜ ਭਾਰੀ ਪੁਲਿਸ ਦੇ ਬਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ ਪੁਲਿਸ ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ, ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ। ਅਸੀਂ ਰੇਟ ਦੀ ਮੰਗ ਕਰਦੇ ਹਾਂ।
ਤੁਸੀਂ ਵਿਰੋਧ ਕਿਉਂ ਕਰ ਰਹੇ ਹੋ? ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਅਸੀਂ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ। ਅਸੀਂ ਉਹਨਾਂ ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ।
ਪੈਸੇ ਨਹੀਂ ਮਿਲੇ ਇਹਨਾਂ ਨੂੰ?
ਪੈਸੇ ਨਹੀਂ ਮਿਲੇ। ਆ ਕਿੱਥੇ ਆ ਬਜ਼ੁਰਗ ਇੱਕ 80 ਸਾਲ ਦਾ, ਉਹਦੀ ਦਸ਼ਾ ਵੇਖੋ ਕਿਹੜੀ ਆ। ਉਹ ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੁੱਕ ਕੇ ਖੜਿਆ।
ਜੇ ਫੇਰ ਪ੍ਰਸ਼ਾਸਨ ਚੜ੍ਹ ਕੇ ਆਇਆ ਵਾ। ਰੇਲਵੇ ਟਰੈਕ ਤੇ 45 ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ punjab ਨੇ ਤੇ 45 ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ। ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ। ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਾਦਾਦ ਚ punjabpolice ਤੇ ਮੁੱਠੀ ਭਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ punjab ਸਰਕਾਰ ਵੱਲੋਂ। ਇੱਕ ਪੈਸਾ ਪੇਮੈਂਟ ਨਹੀਂ ਪਈ, ਕੋਠੇ ਢਾਏ ਜਾ ਰਹੇ ਬੰਬੀਆਂ ਦੇ। ਵੱਡਾ ਜ਼ਬਰ punjab ਸਰਕਾਰ ਦਾ ਹੋ।